ਸਤਨਾਮ ਸ਼ਰੀਰ ਬਾਹੇ ਗੁਰੂ ਸਾਹਿਬ ਜੀ ਸੋਰਠਾ ਮਹਲਾ 3 ਜੀ ਭਗਤ ਖਜ਼ਾਨਾ ਭਗਤ ਨਕੋਦੀਆ ਨਾ ਹਰ ਧਨ ਸਚ ਸੋਏ ਅਖੋਟ ਨਾਮ ਤਾਨ ਕਦੇ ਨਖੋਟੇ ਨਹੀਂ ਕਿਨ ਨਾ ਕੀਮਤ ਹੋਏ ਤਖਜਾਨਾ ਭਗਤਨ ਕੋਦੀਆ ਨਾ ਹਰ ਧਨ ਸਚ ਸੋਏ ਅਕਖੋਟ ਨਾਮ ਧਨ ਕਦੇ ਨ ਖੋਟਾ ਨਹੀਂ ਕਿਨ ਨਾ ਕੀਮਤ ਹੋਏ ਨਾਮ ਧਨ ਮੁਖ ਉਜਲੇ ਹੋਏ ਹਰ ਪਾਇਆ ਸਚ ਸੋਏ ਮਾਨ ਮੇਰੇ ਗੁਰ ਸ਼ਬਦ ਹੀ ਹਰ ਪਾਇਆ ਜਾਏ ਬਿਨ ਸ਼ਬਦ ਜਗ ਭੁਲਦਾ ਤੇਰੇ ਦਾ ਦਰਗ ਮਿਲਾ ਸਜਾਈ ਰਹਾ ਇਸ ਦੇਹੀ ਅੰਦਰ ਪੰਜ ਚੋਰ ਵਸ ਕਾਮ ਕ੍ਰੋਧ ਲੋਭ ਮੋਹ ਅਮਰਤ ਲੂਟ ਹੈ ਮਾਨ ਮੁਖ ਨਹੀਂ ਬੂਝੈ ਕੋ ਨਾ ਸੁਣੈ ਪੂਕਾਰਾ ਅੰਧਾ ਜਗਤ ਅੰਧ ਵਰਤਾਰਾ ਬਾਜ ਗੁਰੂ ਗੋਬਾਰਾ ਹਉ ਮੈਂ ਮੇਰਾ ਕਰ ਕਰ ਬਿਗੁੱਤੇ ਕਿਉ ਚਲਣਾ ਚਲਦਿਆਂ ਨਾਲ ਗੋਰਮukh ਹੋਵੇ ਸੁਨਾਮ ਧਿਆਵੇ ਸਦਾ ਹਰਨਾਮ ਸਮਾਲਾ ਦੀ ਬਾਣੀ ਹਰ ਗੁਣ ਗਾਵੇ ਨਦਰਿ ਨਦਰ ਨਿਹਾਲ ਸਤ ਗੁਰ ਗਿਆਨ ਸਦਾ ਘਟ ਚਾਨਣ ਆਮਰ ਸਿਰ ਬਾਦਿਸ਼ਾ ਆਂਦਨ ਆਗਤ ਕਰਹਿ ਦਿਨ ਰਾਤੀ ਪਰਾਮ ਨਾਮ ਸਚਲਾ ਨਾਨਕ RAM ਨਾਮ ਨਿਸਤਾਰਾ ਸ਼ਬਦ ਰਤੇ ਹਰ ਪਾ ਨਾ ਭਗਤ ਕਰ ਦਿਨ ਰਾਤੀ ਰਾਮ ਨਾਮ ਸਚਲਾ ਨਾਨਕ ਰਾਮ ਨਾਮ ਨਿਸਤਾਰਾ ਸ਼ਬਦ ਰਤੇ ਹਰ ਪਾ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ